ਕਿਹਦੇ ਮਗਰ ਲੱਗਦੇ ਮਨ ਲੱਗਦੇ ਮੇਰਾ ਮੁੰਡਾ ਹੋਵੇ ਮੇਰਾ ਅੰਦਾਜ਼ ਜਦੋਂ ਨਾ ਕਿ ਜਿਹੜੇ ਕਿ ਤੋੜਦੇ ਹਾਰੇ ਆ ਵੀ ਲੱਗ ਜੰਮਿਆ ਦੇਖਦੇ ਜਿਹੜੇ ਜੰਮਦੇ ਹੋ ਨੀ ਮੇਰਾ ਕੋਲਾ ਪਛੀ ਨੀ ਮੇਰਾ ਕੋਲਾ ਪਛੀ

ਕਿੰਨਾ ਤਾਂ ਜਬਾਬ ਦਿੱਤਾ। ਕਾਈਂ ਜੀ ਨੂੰ ਕਦੀ ਜਬਾਬ। ਇਹ ਵੀ ਲੋਕ ਦੇਖਾ ਕਰਦੇ। ਜਬਾਬ ਦੇਣਾ ਪੈਣਾ। ਹਸਰਾਪਾ ਕਦੋਂ ਕੌੜਾ ਇਹ। ਅਰੇ ਪ੍ਰਭ। ਇਹ ਨਾ ਆਪਣੇ ਆਪਾਂ ਨਾ ਕਿਸਦੇ ਮਗਰ ਲੱਗਦੇ। ਨਾ ਨਾ ਕਿਵੇਂ ਮੇਰਾ ਮੁੱਲ। ਭੋਲੇ ਮੇਰੇ ਅਸੀ ਦਾ।

ਹਾਏ ਪ੍ਰਭ ਨਿਛਲ ਕੇ ਜਾਣਾ ਮੈਂ ਬੇਰਹਿਆ ਪਾ ਗਈ ਜਤਕਰ ਸਰ ਤੇਰਾ ਪੁੱਤ ਨੇ ਕਦੀ ਜਬਾ ਮੀਤਾ ਕਦੀ ਜਬਾ ਹਾਂ ਨਹੀਂ ਕਦੀ ਜਬਾ ਇਹ ਮਿਲ ਕੇ ਖਾ ਕੇ ਥੋੜੀ ਟਿਕਣਾ ਕੋਈ ਪ੍ਰਭ ਕਰ ਲੋ ਮੌੜਾ ਆਈਂ ਆਰੇ ਪ੍ਰਭ ਮੈਂ ਨਾ ਆਪਣੇ ਆਪ ਰਾਂ ਕੀ ਨਾਮ ਦਾ ਡਾ ਮੇਰਾ ਨਾਮ ਵਿਕਰਮ ਗੀਤੂ ਰਹਿਣ ਵਾਲੇ ਹਾਂ ਮੈਂ ਚਿਮਾ ਖੁੜੀ ਦਾ ਰਹਿਣ ਵਾਲਾ ਹਾਂ ਤੇ ਇਹ ਜਿਹਨੇ ਡੈਥ ਕਿ ਕਿਹਾ ਜੀ ਤੁਹਾਡੇ ਤੇ ਮੇਰੇ ਤਾਜੀ ਦੇ ਬੇਟੇ ਨੇ ਤੇ ਡੈੱਡ ਬੋਡੀ ਸ਼ਰਟ ਘਰ ਰੱਖੀ ਕੀ ਕਰਨੇ ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਸਵੇਰ ਦੇ ਖੱਜਲ ਖਰਾਬ ਹੋਣਦੇ ਆ ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ ਸਾਡੀ ਇੱਥੇ ਸੁਣਨੀ ਹੋਈ ਨਹੀਂ ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਸੜਕਾ ਤੇ ਰੋਲਦੀ ਪਈ ਆ ਕੀ ਕਰਨ ਕਿ ਉਹ ਮੌਤ ਦਾ ਮੌਤ ਦਾ ਕਾਰਨ ਦੋ ਬੰਦੇ ਨਾਲ ਵਾਦੇ ਘਰੋਂ ਲੈ ਕੇ ਗਏ ਆ ਕਿਸਾਂ ਦੇ ਇਹ ਸਾਡੇ ਪਿੰਡ ਦੇ ਆ ਇੱਕ ਆਪਣੇ ਮਾਰੇ ਗੋਲਡੀ ਆ ਇੱਕ ਵਿਕੀ ਆ ਉਹਨਾਂ ਨੇ ਨਾਲ ਹੀ ਗੱਲਬਾਤ ਕਰਕੇ ਪਹਿਲਾਂ ਸਵੇਰੇ ਪੁੱਛਿਆ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ ਉਹ ਕਿਉਂ ਲੜਨ ਪਏ ਦੋਵੇਂ ਜਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਸਾਨੂੰ ਇਨਸਾਫ ਜਰਨਾ ਚਾਹੀਦਾ ਸਾਡਾ ਭਰਾ ਨਰ ਗਿਆ ਸਾਨੂੰ ਇਨਸਾਫ ਦੇ ਲੈ ਮੰਗ ਕੇ ਕਰਦੇ ਆਂ ਮੰਗ ਇਹ ਕਰਦੇ ਆਂ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ ਆ ਪਰਚਾ ਦਰਜ ਹੋਵੇ ਉਹ ਬੰਦੇ ਜਿਹੜੇ ਇਹਨਾਂ ਦੀ ਪੁਲਿਸ ਦੇ ਤੇ ਹਰਾਸ ਤੋਂ ਬਾਹਰ ਵਾ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਆ ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ ਕਿ ਨਾਮ ਤੁਹਾਡਾ ਜੀ ਕੁਲਵਿੰਦਰ ਸਿੰਘ ਜੀ ਕਿੱਥੋਂ ਰਹਿਣ ਵਾਲੇ ਹੋ ਇੱਥੋਂ ਪਿੰਡ ਜੀ ਮੱਖੂੜੀ ਦੇ ਤੇ ਇਹ ਜਿਹਦੀ ਦਿੱਥੀ ਨੋ ਜਾਣਦੀ ਤਾਂ ਡੱਕ ਲੱਗਦਾ ਸੀ ਮੇਰਾ ਮੁੰਡਾ ਵੱਡਾ ਹੈ ਅੱਛਾ ਜੀ ਤੇ ਕੱਲ ਕਿੰਨੇਜੇ ਘਰੋਂ ਆਏ ਅਸੀਂ ਕੱਲ ਇਹਨਾਂ ਦੇ ਨਾਨਕੇ ਇਹਨਾਂ ਦੀ ਮਾਜੀ ਨੂੰ 20 ਦਿਨ ਹੋਏ ਤਾਂ ਉਹਦਾ ਹਿਰਖ ਕਰਨ ਗਏ ਇਹ ਨਾਨਕੇ ਨੇ ਸਾਰੇ ਟੱਬੇ ਰਿ ਗਏ ਜੀ ਸੋਟਕ 4 ਵਜੇ ਆਇਆ 5 ਵਜੇ ਮੈਨੂੰ ਗੁਰਦੁਆਰੇ ਛੱਡ ਕੇ ਆਇਆ ਜੀ ਤੇ ਉਹ ਤੋਂ ਬਾਅਦ ਵਿੱਚ ਫੋਨ ਆਉਂਦਾ ਵੀ ਇਹਨੂੰ ਮਤਲਬ ਘਰ ਹੀ ਨਾ ਚਾਹ ਪਾਣੀ ਬਣਾ ਕੇ ਪੀਤਾ ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ ਦੋਵੇਂ ਜਾਣੇ ਜੀ ਤੇ ਬਾਕੀ ਬਰਵਾਰੀ ਸਾਡਾ ਦੂਜੇ ਘਰ ਦੀ ਗੱਡੀ ਉੱਧਰ ਖਲਾਰੀ ਸੀ ਤੇ ਸਾਡੀ ਗੱਡੀ ਛੁੱਟੀ ਦੇ ਨਾਲ ਪਰੋਣਾ ਆਇਆ ਜੀ ਤੇ ਉਹ ਬਾਅਦ ਚ ਉਹ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਵਜੇ ਗੋਲਦੀ ਦਾ ਬਾਜੋ ਸਕੂਟਰੀ ਲੈ ਕੇ ਆਇਆ ਉਹ ਵੜਾ ਕੇ ਲੈ ਆਇਆ ਉਥੋਂ ਘਰੋਂ ਕਿੱਥੋਂ ਦਾ 골ਡੀ ਹੈ ਉਹ ਆ ਪਿੰਡੋਂ ਹੀ ਸਾਡੇ ਚਿੰਮਿਆਂ ਦਾ ਹੀ ਅੱਛਾ ਜੀ ਉਹ ਮਤਲਬ ਉੱਥੋਂ ਘਰੋਂ ਬਿਠਾ ਕੇ ਲੈ ਆਇਆ ਵਾ ਬਾਅਦ ਵਿੱਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ ਜੀ ਇਹ ਇੱਥੇ ਨੰਗਿਆ ਜਦੋਂ ਉਹ ਉਦੋਂ ਇੱਥੇ ਖਲੋਤੇ ਸੀ ਸੜਕ ਦੇ ਉੱਤੇ ਜੀ ਤੇ 골ਡੀ ਦੇ ਨਾਲ ਹੀ ਹੋਲੇ 골ਡੀ ਜਿਹੜੇ ਇਹਦੇ ਨਾਲ ਹੀ ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ ਉਹ ਮਤਲਬ ਮੁੰਡੇ ਨਸਾ ਪਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ ਮਤਲਬ ਵੀ ਘਰੋਂ ਸਦਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪੇ ਸਮਝ ਲਓਗੇ ਅਨੇਕ ਗੇਵੀਏ ਕੋਈ ਇਦਾਂ ਦਾ ਕਰਦਾ ਸੀ ਇਹਨਾਂ ਕੋਈ ਤੁਹਾਨੂੰ ਇਦਾਂ ਸਦਕੇ ਹੀ ਕੋਈ ਕਰਵਾ ਦੇ ਤਾਂ ਕਰਵਾ ਦੇ ਉਹਦਾ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ ਕਿਉਂਕਿ ਘਰੋਂ ਖੁੱਲ ਕਦੀ ਦਿੱਤੀ ਨਹੀਂ ਇਹ ਕੀ ਕੰਮ ਕੀ ਕਰਦਾ ਸੀ ਇਹ ਕੰਮ ਆ ਵਾਈਪ ਖੇੜੇ ਦਾ ਹੀ ਕਰਦਾ ਹੀ ਕੰਮ ਸਾਡਾ ਕਿੰਨੀ ਉਮਰ ਸੀ ਇਹਦੀ 32 ਸਾਲ ਕੀ ਮੰਗ ਕਰਦੇ ਹੋ ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰ ਕਰਨਾ ਵਾ ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ ਜੀ ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਾਣੇ ਰਹੇ ਆ ਮਤਲਬ ਇੱਥੇ ਮਤਲਬ ਵੀ ਉਹ ਵਿੱਕੀ ਗੋਲਦੀ ਨੇ ਕਿਹਾ ਵੀ ਵਿੱਕੀ ਦੇ ਨਾਲ ਰਿਹਾ ਜੀ ਵਿੱਕੀ ਦੇ ਘਰ ਉਹਨੂੰ ਗੋਲਦੀ ਨੂੰ ਲੈ ਕੇ ਆਏ ਆ ਤੇ ਵਿੱਕੀ ਅੱਗੇ ਬੋਲਿਆ ਕੁਛ ਨਹੀਂ ਜੀ ਇਹ ਤਿੰਨੇ ਜਾਣੇ ਇਕੱਠੇ ਹੀਗੇ ਮਤਲਬ ਉਹਨਾਂ ਦੀ ਕਾਰਵਾਈ ਨਾਲੇ ਕੰਮ ਹੋਇਆ ਸਾਰੇ ਸਰ ਜੀ ਪਿੰਡ ਵਾਲਾ ਰੋਡ ਬਲਾਕ ਕੀਤਾ ਹੈ ਕੀ ਕਰਨਾ ਸੀ ਜੀ ਜੋ ਇੱਥੇ ਪਿੰਡ ਆਇਆ ਇਥੋਂ ਹੁਣ ਦੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ ਉਹਦੀ ਡੈਥ ਹੋਈ ਆ ਦਸਨ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹ ਉਹਦਾ ਗੋਲਦੀ ਮੁੰਡੇ ਦਾ ਨਾਮ ਆ ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ ਇਹ ਹੁਣ ਪੋਸਟਮਾਰਟਮ ਕਰਾਉਣਾ ਉਹਦੇ ਵਜ੍ਹਾ ਉਹਦੇ 'ਚ ਪਤਾ ਲੱਗੂ ਲੇਕਿਨ ਬਿਆਨ ਲੈ ਕੇ ਅਸੀਂ ਪਰਚਾ ਦਰਜ ਕਰ ਰਹੇ ਆ ਪਰਚਾ ਦਰਜ ਕਰਦਿਆਂ ਜੋ ਵੀ ਤਪਦੀਸ਼ ਸਾਹਮਣੇ ਆਊਗਾ ਉਹ ਸਾਰਾ ਕੁਝ ਬਿਲਕੁਲ ਪਾਰਸਟੀ ਹੋ ਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ ਓਏ ਪਰਿਵਾਰ ਬਿਆਨ ਲਿਖਾ ਰਿਹਾ ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਰੀ ਉਚਿਤ ਕਰੀ ਹੋ ਧੰਨਵਾਦ